ਪਰੋਗਰਾਮ ਤਾਂ ਵੜ ਗਿਆ ਹੈ ਪਰੋਗਰਾਮ ਤਾਂ ਵੜ ਗਿਆ ਹੈ 260 ਸਾਹਿਬ ਜਨਾਬ ਇੱਕ ਟਾਇਰ ਕਾਣਾ ਜਾ ਕਰਕੇ ਖੜੇ ਨੇ ਲਓ ਜੀ ਖਰਾ ਬਣਾਏ ਜਾ ਰਹੇ ਨੇ ਤੇ ਚੜਾਈ ਬਣਾਈ ਜਾ ਰਹੀ ਹੈ ਤੇ ਗੰਨਾ ਉੱਤੇ ਐਡਾ ਕੋਈ ਨਹੀਂ ਪਤਾ ਨਹੀਂ ਰੌਲਾ ਕੀ ਹੈ ਇਹਨਾਂ ਨੂੰ ਥੱਲੇ ਉਤਰ ਕੇ ਮੈਂ ਜਾਇਜ਼ਾ ਲੈਣਾ ਹਾਂ ਲਓ ਜੀ ਗੰਨਾ ਤਾਂ ਐਡਾ ਕੋਈ ਨਹੀਂ ਉਂਝੇ ਪਤਾ ਨਹੀਂ ਕਿਉਂ ਰੋਕੀ ਖੜੇ ਨੇ ਤੇ ਪਤਾ ਨਹੀਂ ਕਿਉਂ ਥੱਲੇ ਵੜੇ ਖੜੇ ਨੇ 260 ਬੜਾ ਡਾਡਾ ਜ ਟ੍ਰੈਕਟਰ ਹੈ ਤੇ ਆ ਟਾਇਰ ਕਾਣਾ ਜਾਂ ਕੀਤੀ ਖੜਾ ਇਧਰੋਂ ਹੈ ਇਹ ਕੀ ਹੈ ਅੱਛਾ ਅੱਛਾ ਥੱਲੇ ਵਜ ਗਿਆ ਇਧਰੋਂ ਵੀ ਚੱਕਿਆ ਹੋਇਆ ਡਾਡੇ ਚ ਖੜਾ ਹੈ ਜੀ ਭਾਈ ਜਾਨੇ ਨੂੰ ਇੱਕ ਵਾਰੀ ਪਿੱਛਾ ਜਾਵਣ ਦੇਣਾ ਸਗਾ ਤੁਸੀਂ ਪਿੱਛਾ ਵੀ ਨਹੀਂ ਜਾਂਦਾ ਹਾ ਹਾ ਪਹਿਲੇ ਪਿੱਛਾ ਹਟਾਇਆ ਜਾਵੇ ਇਹਨੂੰ ਕਿਉਂ ਜੀ ਬਿਲਕੁਲ ਹਾਂ ਤੁਹਾਨੂੰ ਮੈਸਜ ਕਰ ਰਿਹਾ ਵੀ ਤੁਹਾਡੀ ਵਜ੍ਹਾ ਨਾਲ ਇਹ ਆਸ ਭਾਈ ਇਹਨੂੰ ਪਹਿਲੇ ਪਿੱਛਾ ਜਾਣਾ ਚਾਹੀਦਾ ਹੈ ਨਾ ਜਾਣਾ ਹੀ ਪਿੱਛੇ ਅੱਗੇ ਤਾਂ ਜਾ ਹੀ ਨਹੀਂ ਸਕਦਾ ਹਾਂ ਅੱਗੇ ਨਹੀਂ ਜਾ ਸਕਦਾ ਸ਼ਾਹਦ ਭਾਈ ਇੰਜ ਹੀ ਹੈ ਨਾ ਬਿਲਕੁਲ ਹਾਂ ਤੁਹਾਨੂੰ ਮੈਸਜ ਕਰ ਰਿਹਾ ਸੀ ਵੀ ਆ ਸਰ ਸਾਹਿਬ ਵੀ ਆ ਫੋਨ ਮੋਟਰਸਾਈਕਲ ਤੇ ਸੀ ਭਾਈ ਮੈਂ ਬੂਰੇ ਆਉਂਦਾ ਪਿਆ ਸੀ ਇਨ ਟਾਈਮ ਮੈਂ ਉਤਰਿਆ ਇਆ ਮੋਟਰਸਾਈਕਲ ਤੋਂ ਬਾਲੜੀ ਦਾ ਟਾਈਮ ਹੋਇਆ ਸੀ ਤੇ ਮੈਂ ਥੋੜਾ ਜਿਹਾ ਭਜਾਈ ਆਉਂਦਾ ਸੀ ਤੇ ਵੈਰੀ ਗੁੱਡ ਸਰਕਾਰ ਇਹਨੂੰ ਇਨਸ਼ਾ ਅੱਲਾਹ ਤਾਲਾ ਗੱਨਾ ਐਡਾ ਕੋਈ ਨਹੀਂ ਹੈ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ ਉਸਤਾਦ ਜੀ ਕੀ ਹਾਲ ਨੇ ਠੀਕ ਠੀਕ ਹੋ ਭਾਈ ਜਾਨ ਸ਼ੁਕਰ ਹੈ ਇਹ ਕੋਈ ਮਸਲੇ ਵਾਲੀ ਗੱਲ ਨਹੀਂ ਬਸ ਇਹ ਥੋੜਾ ਅਜਾ ਖਿਸਕ ਗਿਆ ਹੋ ਥੋੜੀ ਜੀ ਹੈ ਚਲੋ ਕੋਈ ਨਹੀਂ ਵਾਪਸ ਆ ਜਾਵੇ ਇੱਕ ਵਾਰੀ ਤੇ ਸਾਰੇ ਦੁੱਖ ਦਰਦ ਤਕਲੀਫਾਂ ਦੂਰ ਹੋ ਜਾਣਗੀਆਂ ਪਰੇਸ਼ਾਨੀਆਂ ਸਾਰੀਆਂ ਦੂਰ ਹੋ ਜਾਣਗੀਆਂ ਇਹ ਬੜਾ ਮਿਹਨਤੀ ਮੁੰਡਾ ਆ ਤੇ ਲੇਬਰ ਵਾਲਾ ਤੇ ਬਹੁਤ ਕੋਈ ਨਿਜ਼ਾਮ ਚਲਾਈ ਖੜਾ ਹੈ ਪਤਾ ਨਹੀਂ ਹੁਣ ਕਰੂ ਕੀ ਇਹ ਕੋਈ ਸਮਝੋ ਗੱਲ ਬਾਹਰ ਹੈ ਕੋਈ ਨਾ ਕੁਝ ਕਰੇਗਾ ਐ ਮੈਂ ਹਸਾਬ ਲਾਇਆ ਦੋਸਤੋ ਦੋਸਤੋ ਟਰੈਕਟਰ ਲੈ ਕੇ ਆਏ ਖੜੇ ਆ ਬismillah ਕਰਕੇ ਸੀਜ਼ਨ ਦਾ ਪਹਿਲਾ ਟਰਾਲਾ ਸਾਡਾ ਜਨਾਬ ਫਸ ਚੁਕਿਆ ਹੈ ਤੁਹਾਨੂੰ ਦਿਖਾਇਆ ਜਾਏਗਾ ਐ ਜਨਾਬ ਦੇਖੋ ਬਹੁਤ ਹੀ ਪਿਆਰਾ ਟਰਾਲਾ ਸਾਡਾ ਫਸ ਚੁਕਿਆ ਹੈ ਟਰੈਕਟਰ ਦੇ ਟਾਇਰ ਜਨਾਬ ਹਵਾ ਦੇ ਵਿੱਚ ਹੋ ਗਏ ਨੇ ਹੁਣੇ ਜਨਾਬ ਇਹਨੂੰ ਕੱਢਿਆ ਜਾਏਗਾ ਖਿੱਚਾ ਤਰਵਾ ਕਰਕੇ ਗੰਨਾ ਜਨਾਬ ਥੱਲੇ ਲੱਗ ਚੁਕਿਆ ਹੈ ਟਰੈਕਟਰ ਮਗਾਈ ਖੜੇ ਨੇ ਆਪਣਾ ਭਾਈ ਸ਼ਾਹਦ ਸਾਹਿਬ ਨੇ ਬੜੇ ਪਿਆਰੇ ਉਹਨਾਂ ਦਾ ਜਨਾਬ ਇਹ ਟਰਾਲਾ ਹੈ ਤੇ ਸੀਨ ਕੀ ਹੋਇਆ ਵੀ ਗੱਡੀ ਫੀਅਰ ਮਗਰ ਲੱਗੀ ਸੀ ਚੜ ਚੂਟ ਤਾ ਇਹ ਚੱਲਾ ਸੀ ਲੇਕਿਨ ਆ ਦੇਖੋ ਨਾ ਸੇ ਦੀ ਜਨਾਬ ਖੋਡ ਆ ਸੇ ਦੀ ਖੋਡ ਸੀ ਜੀ ਤੇ ਇਹਨਾਂ ਨੇ ਉਤੋਂ ਤੇ ਜਗਾ ਬੜੀ ਪੱਕੀ ਕੀਤੀ ਸੀ ਤੇ ਵਿੱਚ ਕੋਈ ਚੂਹੇ ਤੇ ਕੋਈ ਸਿਆਂ ਨੇ ਥੱਲੋਂ ਪਤਾ ਨਹੀਂ ਕੀ ਨਿਜ਼ਾਮ ਚਲਾਇਆ ਹੋਇਆ ਸੀ ਉਸ ਨਿਜ਼ਾਮ ਦੀ وجہ ਤੋਂ ਸਾਰਾ ਟਰਾਲਾ ਟੇਡਾ ਹੋ ਗਿਆ ਹੈ ਹੁਣ ਅਸੀਂ ਜਨਾਬ ਟਰੈਕਟਰ ਤਾਂ ਲੈ ਕੇ ਆਏ ਖੜੇ ਆ ਕੋਈ ਨਾ ਕੋਈ ਨਿਜ਼ਾਮ ਤਾਂ ਹੈ ਚਲਾਵਾਗੇ ਇਹਦਾਂ ਤੇ ਬਾਕੀ ਹੁਣ ਦੇਖਦੇ ਆ ਕੀ ਨਿਜ਼ਾਮ ਚੱਲ ਸਕਦਾ ए जनाब सूरत हाल तमाशा ही बहुत कट्ठे हो गए ने इतने गन्ना जड़ा है, वो थले लग गया ए वेखो मुंडे थले बड़े ने पिछले लिया बना रहा भी पिछले किस तरीके पहले रिड़े ठीक है आ फीट खड़ा आ टर ही इधर का जोड़ा ही साढ़ा हवा च हो गया है दुरा शुरा निजाम सारा थले लग गया पहले देख लो बादच कहने होंने ये तो महाराज दो सौ चालीस भी ले जाता है तुमने तो पचासी के साथ फसा दिया है ਬਰਾ ਕਰੋੜ ਕੇ ਕਹਿਨੇ ਹੁੰਦੇ ਤੁਸੀਂ ਤੁਸੀਂ ਇਹ ਦੇਖ ਲਓ ਵੀ ਇੰਨੀ ਤਾੜਿਆ ਹੁੱਕ ਤੇ 60 ਦੀ ਵੀ ਟਰੱਕ 60 ਦੇ ਟਰੈਕਟਰ ਦੇ ਟਾਇਰ ਦੋਨਾਂ ਸਾਈਡਾਂ ਤੋਂ ਅੱਗੇ ਲਿਫਟ ਨੇ ਪਿੱਛੇ ਨੂੰ ਖਿਚਾਓ ਮਾਰੀ ਖੜਾ ਡਰਾਲ ਯਾਰ ਅੱਜ ਫਰੂ ਕੰਬੀ ਚੌਰੀ ਖੋੜ ਮਾਤਾ ਕਿਆ ਕੰਜਰਾ ਦੀ ਭਰਾ ਖੋੜ ਤੇ ਬਹਿ ਗਿਆ ਤਾਂ ਇੱਥੇ ਖੋਡੇ ਹੀ ਖੋੜ ਤੇ ਹੁਣ ਹੀ ਖੋਡੇ ਹਾਂ ਐਸੇ ਕੋ ਮਸਲਾ ਆ ਨੀ ਤੇ ਇਹ ਨਾ ਹੀ ਬੰਦਾ ਸ਼ਾਹਦ ਭਾਈ ਪਿੱਛੋਂ ਰਿਪ ਕੇ ਰਹਿ ਕੇ ਆਉਣਾ ਸੀ ਨਾ ਤੁਸੀਂ ਟਰੈਕਟਰ ਰਿਪਿਆ ਸੀ ਯਾਰ ਟਰਾਲਾ ਤੇ ਸਿਰੇ ਜੜੀ ਬੈਠਾ ਰੋਲਾ ਦੇਣਾ ਹਾਂ ਅੱਛਾ ਸਿਰੇ ਤੇ ਚੜ ਗਿਆ ਸੀ ਕੇ ਬਸ ਖੋਟ ਸਿਰ ਲੈ ਗਈ ਜੀ ਖੋਟ ਸਿਰ ਲੈ ਗਈ ਏ ਤੇ ਹੁਣ ਬੜਾ ਮਸਲਾ ਬਣ ਗਿਆ ਜੀ ਹੁਣ ਟਰੈਕਟਰ ਤੇ ਲਿਆਂਦੀ ਖੜੇ ਆ ਤੇ ਕੋਈ ਨਾ ਕੋਈ ਨਿਜ਼ਾਮ ਚਲਾਵਾਂਗੇ ਜੀ ਹੁਣ ਕੋਈ ਨਾ ਕੋਈ ਸਿਸਟਮ ਜਿਹੜਾ ਨਾ ਉਹ ਇਹਨੂੰ ਕੱਢਣਾ ਹੀ ਹੈ ਵੀ ਹਾਂ ਜੇ ਜੇ ਸਿਸਟਮ ਜਿਹੜਾ ਨਾ ਕੋਈ ਚਲਾਉਨੇ ਸੰਗਲ ਹੈ ਛੋਟਾ ਹੈ ਸੰਗਲ ਆ ਛੋਟਾ ਤੇ ਟਰਾਲਾ ਪੇਸ਼ ਨੂੰ ਚੱਲੇ ਰਹਿਣਾ ਨਾ ਪਿੱਛੇ ਛੋਟਾ ਟਰੈਕਟਰ ਹੋਏਗਾ ਤੇ ਵੱਜ ਜਾਏਗਾ ਤੇ ਮੇਰੇ ਵਾਲਾ ਹੋਏਗਾ ਤੇ ਉਹ ਨਲੈਕੀ ਵਾਲਾ ਕੰਮ ਹੋ ਜਾਏਗਾ ਸਾਰਾ ਹਾਂ ਇਹ ਰੇਹੇ ਪਿੱਛੇ ਜਾਂ ਅਕਦਾ ਮੋੜ ਹਾਂ ਨਹੀਂ ਨਹੀਂ ਆਵਣੀ ਮਨਿਆ ਸ਼ਾਹਲਾ ਉਹ ਇੱਥੋਂ ਦੀ ਆ ਜਾਣਾ ਕਿਉਂ ਗੱਡੀ ਨਹੀਂ ਨਿਕਲਦੀ ਓਏ ਉਹ ਤਾਂ ਆ ਜਾਊਗਾ ਭਾਵੇਂ ਜਿੱਥੇ ਮਰਜ਼ੀ ਸਿੱੜ ਦਈਏ ਉੱਥੋਂ ਦੀ ਆ ਜਾਊਗਾ ਪਟੀ ਸਾਹਿਬ ਤੁਸੀਂ ਤੁਸੀਂ ਇੱਕ ਵਾਰੀ ਟਰਾਈ ਤਾਂ ਕਰੋ ਸਿੰਗਲ ਟਰਾਈ ਭਾਈ ਇਹ ਇੱਕ ਸਿੰਗਲ ਟਰਾਈ ਤਾਂ ਕਰੋ ਵਿੱਚ ਕੋਈ ਰਿੱਟਾ ਰੋੜੇ ਆ ਦੇਖੋ ਨਾ ਜੀ ਪਰਾ ਨੂੰ ਬਹੁਤ ਜ਼ਿਆਦਾ ਉਲਰ ਗਿਆ ਨਿਜ਼ਾਮ ਬੜਾ ਖਰਾਬ ਹੋ ਗਿਆ ਹੈ ਹਾਂ ਦਾ ਕਰ ਬਾਤ ਕਰ ਨਿਜ਼ਾਮ ਬੜਾ ਖਰਾਬ ਹੋ ਗਿਆ ਹੈ ਗੱਲ ਬਾਤ ਕੀ ਇਹ ਮੁਖਤਿਆਰ ਆ ਆਹੋਏ ਪੱਟੀ ਸਾਹਿਬੇ ਕੁਝ ਕੁਝ ਕਰੂ ਨਾ ਪੱਟੀ ਵਾਲਾ ਸਾਹਿਬ ਵਾਲਾ ਕੁਝ ਨਹੀਂ ਕਰਦਾ ਉਹ ਅਜੇ ਨਹੀਂ ਕਰਦਾ ਇਹ ਤਾਂ ਬੜੇ ਹਾਲਾਤ ਖਰਾਬ ਹੋ ਗਏ ਫਿਰ ਪੱਟੀ ਸਾਹਿਬ ਸੰਗਲ ਫਿਰ ਖੋਰ ਮਗਾਓ ਸੰਗਲ ਕਿੱਥੋਂ ਲਾਉਣਾ ਤੇਰਾ ਬੜਾ ਵੱਡਾ ਟੋਚਣਾ ਹੋ ਨਹੀਂ ਉਹ ਸੰਗਲ 10 ਫੁੱਟ ਦਾ ਸਿਰਫ ਜਿਹੜੇ ਗੰਡਾ ਗੋਣਾ ਪੈਣੀ ਉਹ ਛੋਟਾ ਹੋ ਜਾਣਾ ਗੰਡਾ ਗੋਣਾ ਗੋਣਾ ਕਿਸ ਪਾਣੀ ਆਹ ਦੇਖੋ ਟਰਾਲਾ ਸਿੱਧਾ ਹੋ ਗਿਆ ਇਹਨੂੰ ਹੁਣ ਚਾ ਚਾ ਤੁ ਮਿਹਰਬਾਨੀ ਜ਼ੋਰਵਾ ਮਿਹਰਬਾਨੀ ਸ਼ੁਕਰੀਆ ਤੁਸੀਂ ਬੜੀ ਸਾਹਬੇ ਤੁਸੀਂ ਕੰਨ ਲੱਗੇ ਬੜੀ ਸਾਹਬ ਹੋਣ ਜਲਦੀ ਪਈ ਨਿਕਲੇ ਰਹਾ ਪਤਾ ਨਹੀਂ ਇਸ ਗੱਲ ਦਾ ਤਾਂ ਪਤਾ ਨਹੀਂ ਤਿੰਨ ਦੇਦੇ ਉਹਨਾਂ ਪਹਿਲੇ ਸਾਡੀ ਤਾਂ ਬਣਾ ਲਾ ਮੌਲਿਕ ਦੇ ਬਣਾ ਵਾਲਾ ਹੈ ਇਹ ਬਨੇ ਡਿੱਕਾ ਹੋ ਜਾਂਦਾ ਮੋਟੀ ਹੋ ਜਾਂਦੀ ਵਾਲਾ ਹੁੰਦੀ ਹੋ ਜਾਂਦਾ ਬਣਾ ਵਾਲਾ Thank you. ਸਮਾਨ ਸਾਰਾ ਥੋਲੇ ਥਰੇ ਛੇ ਥੱਲੇ ਲੱਗ ਗਏ ਇਹ ਵੇਖੋ ਨਾ ਕਿਨਾਰਾ ਵੀ ਸਾਈਡ ਥੱਲੇ ਲੱਗੀ ਪਈ ਐ ਇਧਰ ਲੋ ਜੀ ਤੁਰਾ ਮੂਰਾ ਇਹਦਾ ਹਰਸ਼ ਥੱਲੇ ਲੱਗ ਗਈ ਐ ਤੇ ਲੱਦ ਵੀ ਸਾਰੀ ਉਹਨਾਂ ਨੂੰ ਆ ਗਈ ਐ ਤੇ ਪਾਰਲੇ ਟਾਇਰਾਂ ਦੇ ਵਜ਼ਨ ਕੋਈ ਨਹੀਂ ਤੇ ਓਲੇ ਟਾਇਰਾਂ ਦੇ ਵਜ਼ਨ ਐ ਤੇ ਹੁਣ ਕੋਈ ਨਿਜ਼ਾਮ ਨਜ਼ੂਮ ਚਲਾ ਕੇ ਫਿਰ ਦੇਖਦੇ ਆ ਸੰਗਲ ਉਲੀ ਸਾਈਡ ਤੇ ਪਾਉਣ ਨੂੰ ਥਾਂ ਕੋਈ ਨਹੀਂ ਸੈਂਟਰ 'ਚ ਸੰਗਲ ਪੈਂਦਾ ਟਾਇਰ ਓਲਿਆਂ ਦੇ ਵਜ਼ਨਾਂ ਸਾਰਾ ਕੋਈ ਸਿਸਟਮ ਦੀ ਸਮਝ ਨਹੀਂ ਲੱਗ ਰਹੀ ਇਧਰੋਂ ਗੰਨਾ ਵੀ ਥੱਲੇ ਲੱਗ ਗਿਆ ਉਧਰੋਂ ਤੁਰਾ ਵੀ ਥੱਲੇ ਲੱਗ ਗਿਆ ਲੋਜੀ ਤਾਂ ਹੁਣ ਖੋਡ ਵਖਾਈਏ ਸੇਰੀ ਜਿਹਦੇ ਵਿੱਚ ਬੈਠਾ ਸੀਗਾ ਇਹ ਆਹ ਇਹ ਸੇਰੀ ਫੋਟ ਇਹ ਸਾਲਮ ਕੋਟੀ ਪੱਕ ਹੋਈ ਤੇ ਸਿੱਧਾ ਨਿਦਾਨ ਥੱਲੇ ਚਲਾ ਗਿਆ ਤਈ ਨੂੰ ਘੱਟ ਨਹੀਂ ਇਹ ਪਿੱਛੇ ਰੁਕੀ ਤਾਂ ਨਹੀਂ ਤੇ ਟਿਕਟ ਨਾ ਘੱਟ ਆ ਗਿਆ ਇਹ ਪਹਿਲੇ ਪਾਸੇ ਟੋਕਣ ਉਪਰਾਈ ਕੋਡ ਆ ਰਿਹਾ ਬਾਈ පද අර ලීා තා කරාර ඔදෝම හිකැන් මුබෑල්ත යමනඉන්න ਟੈਕਨੀਕਲ ਕੰਮ ਹੈ ਕੋ ਸਣ ਵੇਗ ਬੂਮੇ ਉੱਤੇ ਚਲ ਦੋ ਜਾ ਦੋ ਨੱਕ ਬ੍ਰੇਕ ਲਾਇਆ ਤੌਰ ਜਾਬਲਾ ਬ੍ਰੇਕ ਕੀਤਾ ਲੋ ਜੀ 60 ਆਲਾ ਉਸਤਾਦ ਕਹਿੰਦਾ ਤੁਸੀਂ ਪਿੱਛੇ ਕਰ ਲਓ ਮੈਂ ਦੁਬਾਰਾ ਫਿਰ ਕੱਲਾ ਟਰਾਈ ਕਰਾਂਗਾ ਇੱਕ ਵਾਰੀ ਜੋ ਵੀਟ ਲਾਏਗਾ ਤਾਂ ਕਾਹ ਵੀ ਤੁਹਾਨੂੰ ਵਿਖਾਵਾਂਗਾ ਅਸੀਂ ਕੱਢ ਕੇ ਸਾਈਡ ਤੇ ਕਰ ਲਿਆ ਉਸਤਾਦ ਨੂੰ ਕਿਹਾ ਵੀ ਅੱਗੇ ਪਾਇਆ ਹੋਇਆ ਕੋਈ ਮਸਲਾ ਮਸਹਿਲ ਬਣ ਗਿਆ ਜ਼ਿੰਮੇਵਾਰੀ ਨਹੀਂ ਸਾਡੀ ਉਸਤਾਦ ਆਂਦਾ ਵੀ ਜੋ ਟੁੱਟ ਗਿਆ ਤੇ ਤੁਸੀਂ ਬਣਾ ਕੇ ਦੇਣਾ ਮੈਂ ਕਿਹਾ ਪਾਜੀ ਫਿਰ ਅਸੀਂ ਸਾਈਡ ਤੇ ਕੱਲੇ ਨੂੰ ਤੁਸੀਂ ਆਪੇ ਕੱਢ ਲਓ ਜ਼ਾਰੀ ਬਾਦ ਇਹ ਨਿਕਲ ਜੇਗਾ ਅੱਗੇ ਖੋਟੂ ਸੀ ਕੀ ਤਾਂ ਮਸਲਾ ਬਣ ਗਿਆ ਨਹੀਂ ਤਾਂ ਸੱਠੇ ਇਕੱਲੇ ਨੇ ਲੈ ਜਾਣਾ ਸੀ ਕਿਹੜਾ ਏਟਾ ਕਰਨਾ ਕਿਆ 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 ਸ਼ਹਿਜ਼ਾਦਾ ਗਿਆ ਸ਼ਹਿਜ਼ਾਦਾ ਗਿਆ ਪੱਟੀ ਨੂੰ ਪਿੱਛੇ ਹਟਾਓ ਟਰੈਕਟਰ ਪਿੱਛੇ ਹਟਾਓ ਪਿਛਲਾ ਵੱਡਾ ਸਾਹਿਬ ਨੂੰ ਆਪ ਪਿੱਛੇ ਹਟਾਓ ਲਓ ਜੀ ਨਹੀਂ ਚੜ ਸਕਿਆ ਜੀ ਹਲੇ ਤਾਂ ਚੜਾਈ ਸ਼ੁਰੂ ਹੋਈ ਸੀ ਸਰ ਜੀ ਹਲੇ ਤਾਂ ਸ਼ੁਰੂ ਹੋਈ ਸੀ ਇਹ ਬਰਾਬਰ ਥਾਂ ਸੀਗੀ ਚੜਾਈ ਇੱਥੋਂ ਸ਼ੁਰੂ ਹੋਣੀ ਸੀ ਹੁਣ ਇਹ ਲੈਵਲ ਸੀ ਚੜਾਈ ਦਾ ਦੇਖੋ ਨਹੀਂ ਨਹੀਂ ਪਿੱਛੇ ਆਏਗਾ ਉਹ ਪਿੱਛਾ ਜਾਂਦਾ ਓਏ ਪਰ ਓਹ ਲੀ ਪੱਤੀ ਦਿੱਤੀ ਆ ਲੀ ਲੋ ਜੀ ਉਸਤਾਦ ਹੁਣੀ ਦੁਬਾਰਾ ਜ਼ੋਰ ਲਵਾਉਣਗੇ ਇੱਕ ਵਾਰੀ ਪਿੱਛੇ ਲਿਜਾ ਰਹੇ ਨੇ ਸੰਗਲ ਪਾ ਲਓ ਸੰਗਲ ਸੰਗਲ ਪਾ ਲਓ ਪੱਟੀ ਸਾਹਿਬ ਸੰਗਲ ਨਹੀਂ ਨਹੀਂ ਸੰਗਲ ਪਾ ਕੇ ਖਿੱਚੋ ਸੰਗਲ ਪਵਾ ਲੋ ਉਹ ਫੀਅਰਡ ਨੂੰ ਸੰਗਲ ਪਵਾ ਲੋ ਹੋਰ ਮੇਰੇ ਲੈ ਮੂਤਬੂਥੀਆਂ ਵੀ ਖਾ ਪੱਟੀ ਮੇਰੇ ਨਾਲ ਕਬੜੀ ਕਬੜੀ ਵੇਦਾ ਯਾਰ ਆਏ ਸ਼ਾਹ ਦੇ ਇੱਧਰ ਆ ਸ਼ਾਹ ਭਾਈ ਘਰ ਤੱਕ ਲੋ ਜਾ ਆ ਬਣ ਗਈ ਬਣ ਗਈ बाहर गए निकल गए निकल गए शाबा दबिया काम हो हर वीडियो है जो साथ है ओ यार सर भाई को लाभ दे गेर ला उतना छात ताला ला दे ये फोन केड़ा जोर से लगाया चढ़ जावे आगे ਸ਼ੁਰੂਆਤ ਬਾਦ ਬਾਦ ਪਰਨਾ ਹੁਣ ਚਿਲਕਾ ਆਇਤੀ ਹੋਣੇ ਆਪ ਦਾ ਪੈਸਾ ਓ ਭਾਈ ਹੁਣ ਆਪ ਆਲਾ ਲਾਇਆ ਹੁਣ ਆਪ ਆਲਾ ਲਾਇਆ ਉਹ ਟਿਕ ਟਾਰਾ ਹੋਇਆ ਕਿਹੜਾ ਆਇਆ ਕੋਈ ਆਜਾ ਆਦਿ ਹੁਣ ਆਪਾਂ ਨਾਲ ਆਇਆ ਬਾਈ ਥੋੜੀ ਅੱਗੇ ਹੋ ਜਾਗਾ ਨਾ ਯਾਰ ਸ਼ਾਹ ਧੁੰਦਲਾ ਹੋਇਆ ਸੀ ਸ਼ੁਰੂ ਕਰ ਦੇ ਤਾਂ ਕਿ ਪਾਣੀ ਪੀਵਾ ਹੋਏ ਨਾ ਸ਼ਾਵਾ ਜਾਲ ਬਾਈ ਸ਼ਾਵਾ ਵੀਡੀਓ ਬਣ ਰਹੀ ਹੈ ਕੰਮ ਧੱਕਿਆ ਬਾੜੀ ਬਣ ਰਹੀ ਹੈ ਉਹ ਰਿਲ ਕਹੀ ਮਰੇ ਨਾ ਵੰਦਾ ਲੈ ਕੇ ਚੱਲ ਲਈ ਜਾ ਕਰੀ ਤੇ ਜੰਡਾ ਆਪਣੇ ਨਾਲ ਹੀ ਚੱਲਦੇ ਨੇ ਤੇ ਨਾ ਆਨੇ ਕਰ। ਹਾਲੇ ਤੋਂ ਹੁਣੇ ਫੁੱਲ ਕੰਮ ਜਾਣਾ ਸਾਇ ਵਾਲਾ ਹੈ। ਇਹ ਇਸ ਮਹਾਦਮ ਸਾੜਦੇ ਤੇ ਖੜਾ ਟੈਸਟ ਕਰ ਜਿਵੇਂ ਲਾਉਣਾ। ਬੁੜਾ ਇਹਦੇ ਕੋਲ ਐਕਸਪੀਰੀਅੰਸ ਹੈ। ਓ ਜਿਵੇਂ ਇਤਨਾ ਸਾਵਾ ਪਾਉਂਦਾ ਕਿਦੂ ਲੈ ਤੇ ਜਾਣਾ।

ਲੋ ਜੀ ਸੂਰਜ ਗਰੂਹ ਹੋ ਗਿਆ ਜੀ 3 ਵਜੇ ਦਾ ਸ਼ੁਰੂ ਹੋਏ ਆ ਤੇ ਹੁਣ ਕਹਿੰਦੇ ਨੇ ਵੀ ਛੱਠਾ ਫੇਰੇ ਆਪਾਂ ਹੀ ਚੜੇਗਾ ਤੇ ਪਿੱਛੇ ਨਹੀਂ ਛਕਿੰਦਾ ਜਿਹੜਾ ਫੀਅਰ ਕੁਆ ਜਿੰਦਾ ਮੈਂ ਤਾਂ ਇਹ ਹੈਰਾਨ ਆ ਵੀ ਜਦੋਂ ਸਾਨੂੰ ਕਮੈਂਟ ਕਰਦੇ 480 ਵਾਲੇ ਹਮਾਰਾ 480 ਹੋਤਾ ਤੇ ਭੰਨ ਤੋੜ ਦੇਤਾ ਟਰਾਲੇ ਕੋ ਉਹ ਕੋ ਪਿੱਛਾ ਨਹੀਂ ਛਕਿੰਦਾ ਪਿੱਛਾ ਮੈਨੂੰ ਛਕਣਾ ਪੈਂਦਾ ਦੁਬਾਰਾ ਫੇਰ ਉਹ ਪਹਿਲੇ ਟਰੈਕਟਰ ਨਾਲ ਇਹ ਲਕਾੜ ਕਰਾਓ ਫੇਰ ਖੋਰੀ ਲਓ ਮੇਰੇ ਭਾਈਓ ਸ਼ਾਮ ਪੈ ਗਈ ਏ ਇੱਕ ਗਾਜ਼ੀ ਹੋਰ ਲੈ ਕੇ ਆਂਦਾ ਉਸਤਾਦ ਨੇ ਸਾਡਾ ਟਰੈਕਟਰ ਕੋਈ ਨਹੀਂ ਪਾਇਆ ਪਰ ਖੜਾ ਉਸਤਾਦ ਹੁਣ ਮੈਨੂੰ ਡਰ ਲੱਗਦਾ ਐਵੇਂ ਟਰੈਕਟਰ ਮੇਰਾ ਟੁੱਟ ਜਾਏਗਾ ਮਜ਼ਦੂਰ ਬੰਦਾ ਮੈਂ ਅਸੀਂ ਕਿਹਾ ਵੀ ਵਾਈਟ ਅੱਲਾਹ ਤਾਲਾ ਮਾਫੀ ਦੇ ਵੀ 80 ਛੇਤੀ ਤਾਂ ਨਹੀਂ ਟੁੱਟਦੇ ਲੇਕਿਨ ਫਿਰ ਵੀ ਉਹ ਪਾਈ ਕਹਿੰਦਾ ਵੀ ਨਹੀਂ ਪਤਾ ਲੱਗਦਾ ਸੋਹਣੇ ਵੀਰ ਥੋੜਾ ਜਿਹਾ ਪਰਾਂ ਹੋ ਕੇ ਜਰਾ ਲੋ ਜੀ ਹੁਣ ਮਾਸ਼ਾਅੱਲਾ ਪਿੱਛੇ ਫੀਅਰ 480 ਅੱਗੇ ਅਲਗਾ ਜੀ ਪੈਰਾ ਪੈਰਾ ਕੋਲਾ ਪੈਰਾ ਖੁਰ ਗਿਆ ਪਾ ਦਿੱਤੀਆਂ ਗਈਆਂ ਫੁੱਲ ਮਾਹੌਲ ਬਣਾ ਦਿੱਤਾ ਗਿਆ ਤਮਾਸ਼ੀਨ ਬਹੁਤ ਇਕੱਠੇ ਹੋ ਗਏ ਆ ਪਿੱਛੇ ਵੀ 10 ਕ ਬੰਦੇ ਆ ਇਧਰ ਵੀ ਆ ਸੱਠੇ ਵਾਲਾ ਭਾਈ ਆਂਦਾ ਸੀ ਮੈਂ ਕੱਲਾ ਚੜਾਉਂਗਾ ਨਹੀਂ ਚੜਿਆ ਹੁਣ ਗਾਜ਼ੀ ਦੀ ਮਦਦ ਲਈ ਹੈ ਹੁਣ ਜਾਏਗਾ ਛਾਲਾ ਮਾਰਦਾ ਆਹ ਲੋ ਜੀ ਉਹ ਸੰਗਲ ਖੋ ਗਿਆ ਓ ਭਾਈ ਉਹ ਗਿਆ ਤੇ ਸੰਗਲ ਖੋਲਿਆ ਓ ਮਾਈ ਗੋਡ ਬੜਾ ਕੰਮ ਖਰਾਬ ਹੋ ਗਿਆ ਪਿੱਛੇ ਜਾਣੇ ਦਿਓ ਭਾਈ ਪਿੱਛੇ ਜਾਣੇ ਦਿਓ ਲੋ ਜੀ ਸੰਗਲ ਫਿਰ ਪੈਣ ਲੱਗਾ ਜੀ ਮੈਂ ਇਹਨਾਂ ਨੂੰ ਕਿਹਾ ਵੀ ਕੁਛ ਨਹੀਂ ਹੁੰਦਾ ਟਰੈਕਟਰ ਕੁਛ ਨਹੀਂ ਕਰਨ ਲੱਗਾ ਅੱਲਾ ਖੈਰ ਕਰੇ ਤੁਸੀਂ ਥੋੜਾ ਜਿਹਾ ਅੱਲਾ ਨੂੰ ਯਾਦ ਕਰੋ ਉਹ ਤੀਜਾ ਚੌਥਾ ਮੈਂ ਪੋਲਾ ਚਾ ਲਾ ਕੇ ਨਾ ਫੇ ਰੇਸ ਥੋੜੀ ਪੋਲੀ ਰੱਖ ਕੇ ਤੈਨੂੰ ਥੋੜਾ ਜਿਹਾ ਖਿੱਚ ਕੇ ਚਾੜ ਲੈਨੇ ਉਹ ਕਹਿੰਦੇ ਨਾ ਭਾਈਆ ਜਦੋਂ ਰੁੱਕ ਜਾਂਦਾ ਫੇਰ ਆਂਦੇ ਵੀ ਤੂੰ ਛੇਕ ਕੇ ਨੂੰ ਪਿੱਛਾ ਨੂੰ ਜੇ ਗਾਂ ਨੂੰ ਚੱਕਿੰਦਾ ਜਾਂਦੇ ਗਾਂ ਨੂੰ ਛੇਕ ਆ ਚੜਾਈ ਨਹੀਂ ਜਾਣੀ ਬਾ ਤੇਰੇ ਆਲਾ ਪਾ ਕੇ ਖਪੀ ਜਾਂਦੇ ਆ ਕਦੀ ਸੰਗਲ ਖੋਲ ਗਿਆ ਚਲੋ ਉਮੀਦ ਆ ਅੱਲਾ ਤਾਲਾ ਇਹਨਾਂ ਦੀ ਕੱਟੇ ਪਾਈ ਮਜ਼ਦੂਰ ਆਦਮੀ ਨੇ ਲੱਦਣ ਵਾਲਿਆਂ ਵੀ ਬੜਾ ਟਰਾਲੇ ਵਾਲੇ ਵੀ ਜਿਹੜੇ ਨੇ ਵਿਚਾਰੇ ਕਿਰਾਏ ਵਾਲੇ ਹੁੰਦੇ ਤੇ ਬੜੀ ਉਹ ਪਿੱਛਾ ਹੋ ਜਾ ਜਰਸੀ ਵਾਲਿਆ ਤੂੰ ਕਿਸੇ ਭਲਾ ਦਾ ਮਾਰਿਆ ਸ਼ਾਮ ਪੈ ਗਈ ਜੀ ਹੁਣ ਬਰਾਜ ਨੇ ਤੇਜ਼ ਕੀਤੀ ਖੜੇ ਆ ਗਾਜ਼ੀ ਦਾ ਤੀਜਾ 60 ਦਾ ਦੂਜਾ ਤੇ ਫੀਅਰ ਦਾ 480 ਦਾ ਵੀ ਪਿੱਛੇ ਤੀਜਾ ਐ ਤਨ ਹੋ ਜਾ ਬਈ ਐਨ ਹੋ ਜਾ ਬਈ ਕਈ ਵਾਲੇ ਐਨ ਹੋ ਜਾ ਕਈ ਵਾਲੇ ਲਓ ਯਾਰ ਅਲਹੁਲਹੁਲ ਨਿਕਲ ਗਿਆ ਜੀ ਮਾਸ਼ਾਅੱਲਾ ਜ਼ਬਰਦਸਤ ਹੋ ਗਿਆ ਕੰਮ ਜੀ